ਕਰ ਰਿਹਾ ਕਿ ਪੰਜਾਬ ਦੇ ਅੰਦਰ ਜਿਹੜੀ 1 April ਤੋਂ ਕਣਕ ਦੀ ਖਰੀਦ ਦਾ ਸੀਜ਼ਨ ਸ਼ੁਰੂ ਹੋਣਾ ਉਹਦੇ ਲਈ ਸਾਰੇ ਪ੍ਰਬੰਧ ਜਿਹੜੇ ਆ ਮੁਕੰਮਲ ਕਰ ਲਈ ਗਏ ਆ ਸਾਡੇ ਕੋਲ 28894 ਕਰੋੜ ਰੁਪਏ ਦੀ CCL ਕੈਸ਼ ਕ੍ਰੈਡਿਟ ਲਿਮਿਟ ਜਿਹੜੀ ਆ ਉਹ ਪਹੁੰਚ ਚੁੱਕੀ ਆ ਭਾਰਤ ਸਰਕਾਰ ਵੱਲੋਂ RBI ਵੱਲੋਂ ਸੋ ਕਿਸੇ ਵੀ ਤਰ੍ਹਾਂ ਦੀ ਜਿਹੜੀ ਉਹ ਪੈਸੇ ਦੀ ਦਿੱਕਤ ਪੰਜਾਬ ਦੇ ਕਿਸਾਨ ਉਹਨਾਂ ਪਹਿਲੂ ਆਈ ਹੈ ਨਾ ਇਸ ਵਾਰ ਹੋਊਗੀ ਮੈ ਸਾਰੇ ਪੰਜਾਬ ਦੇ ਕਿਸਾਨ ਵੀਰਾਂ ਦੇ ਨਾਲ ਇਹ ਗੱਲ ਸਾਂਝੀ ਕਰਦਾ ਹੋਇਆ ਖੁਸ਼ੀ ਮਹਿਸੂਸ ਕਰ ਰਿਹਾ ਕਿ ਪੰਜਾਬ ਦੇ ਅੰਦਰ ਕਣਕ ਦੀ ਖਰੀਦ ਦਾ ਸੀਜ਼ਨ ਪਹਿਲੀ ਅਪ੍ਰੈਲ ਤੋਂ ਸ਼ੁਰੂ ਹੋਣਾ ਔਰ ਇਸ ਸੀਜ਼ਨ ਦੇ ਉੱਤੇ ਬਹੁਤ ਸਾਰੀਆਂ ਉਮੀਦਾਂ ਜਿੱਥੇ ਪੰਜਾਬ ਦੇ ਕਿਸਾਨਾਂ ਨੂੰ ਹੈ ਪੰਜਾਬ ਦੇ ਮਜ਼ਦੂਰਾਂ ਨੂੰ ਹੈ ਉਹਦੇ ਨਾਲ ਦੇ ਨਾਲ ਜਿਹੜੇ ਸਾਡੇ ਆੜਤੀ ਨੇ ਸਾਡੇ ਮਿਲਰਸ ਨੇ ਉਹ ਵੀ ਇਸ ਸੀਜ਼ਨ ਦੇ ਅੰਦਰ ਆਪਣੀ ਵੱਡਮੁੱਲੀ ਭੂਮਿਕਾ ਨਿਭਾਦਾ ਕਰਦੇ ਆ। ਸੋ ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰ ਰਿਹਾ ਕਿ ਪੰਜਾਬ ਦੇ ਅੰਦਰ ਜਿਹੜੀ 1 April ਤੋਂ ਕਣਕ ਦੀ ਖਰੀਦ ਦਾ ਸੀਜ਼ਨ ਸ਼ੁਰੂ ਹੋਣਾ ਉਹਦੇ ਨੇ ਸਾਰੇ ਪ੍ਰਬੰਧ ਜਿਹੜੇ ਅਸੀਂ ਮੁਕੰਮਲ ਕਰ ਲਏਗੇ ਆ। ਸਾਡੇ ਕੋਲ 28894 ਕਰੋੜ ਰੁਪਏ ਦੀ ਸੀਸੀਐਲ ਕੈਸ਼ ਕ੍ਰੈਡਿਟ ਲਿਮਿਟ ਜਿਹੜੀ ਆ ਉਹ ਪਹੁੰਚ ਚੁੱਕੀ ਆ ਭਾਰਤ ਸਰਕਾਰ ਵੱਲੋਂ, RBI ਵੱਲੋਂ। ਸੋ ਕਿਸੇ ਵੀ ਤਰ੍ਹਾਂ ਦੀ ਤੇ ਜਿਹੜੀ ਉਹ ਪੈਸੇ ਦੀ ਦਿੱਕਤ ਪੰਜਾਬ ਦੇ ਕਿਸਾਨ ਉਹਨਾਂ ਪਹਿਲਾਂ ਆਈ ਹੈ ਨਾ ਇਸ ਵਾਰ ਆਊਗੀ 28894 ਕਰੋੜ ਰੁਪਏ ਦੀ ਜਿਹੜੀ ਸੀਸੀਐਲ ਉਹ ਸਾਨੂੰ ਜਿਹੜੀ ਆ ਪਹੁੰਚ ਚੁੱਕੀ ਆ ਪੰਜਾਬ ਸਰਕਾਰ ਦੇ ਕੋਲ ਤੇ ਨਾਲ ਦੀ ਨਾਲ ਜਿਹੜਾ ਮੰਡੀਆਂ ਦੇ ਅੰਦਰ ਵਾਰਦਾ ਨਾਲ ਲੜਿੰਦਾ ਵਾਰਦਾ ਨੇ ਦਾ ਮੁਕੰਮਲ ਪ੍ਰਬੰਧ ਜਿਹੜੇ ਆ 100% ਪ੍ਰਬੰਧ ਜਿਹੜੇ ਆ ਵਾਰਦਾ ਨੇ ਦੇ ਉਹ ਅਸੀਂ ਕਰ ਲਿਆ ਸਾਡੇ ਕੋਲ ਪਿਆ ਬਲਕਿ ਉਹਨੂੰ ਅਸੀਂ ਸਬੰਧਤ ਖਰੀਦ ਕੇਂਦਰਾਂ ਦੇ ਨਾਲ ਨਾਲ ਜਿੱਥੇ ਵੀ ਉਹ ਠੁਕਬੀ ਥਾਂ ਅਸੀਂ ਤੈਅ ਕੀਤੀ ਹੁੰਦੀ ਆ ਉਥੇ ਵਾਰਦਾਨਾ ਜਿਹੜਾ ਪਹੁੰਚਾ ਦਿੱਤਾ ਗਿਆ ਸੋ ਇਸ ਤੋਂ ਇਲਾਵਾ 1864 ਮੰਡੀਆਂ ਸਾਡੇ ਖਰੀਦ ਕੇਂਦਰ ਦੇ ਰੂਪ ਚ ਜਿਨ੍ਹਾਂ ਨੇ ਵਰਕਿੰਗ ਚ ਰਹਿਣਾ ਇਹਨਾਂ ਦਿਨਾਂ ਦੇ ਦੌਰਾਨ ਉਥੇ ਵੀ ਪੂਰੀ ਤਿਆਰੀ ਹੈ 1864 ਮੰਡੀਆਂ ਪੂਰੀ ਤਰ੍ਹਾਂ ਤਿਆਰ ਨੇ ਸੋ ਲਗਭਗ 8 ਲੱਖ ਕਿਸਾਨ ਜਿਹੜਾ ਪੰਜਾਬ ਦਾ ਜਿਨੇ ਆਪਣੀ ਫਸਲ ਲੈ ਕੇ ਮੰਡੀਆਂ ਜਾਣਾ ਉਹਦੇ ਲਈ ਉਥੇ ਮੰਡੀ ਦੇ ਅੰਦਰ ਜਿੰਨੀ ਵੀ ਲੋੜੀਂਦੀ ਵਵਸਾਇਤ ਹੈ ਪਾਣੀ ਪੀਣ ਦਾ ਸਵਾਲ ਆ ਚਾਹੇ ਕੋਈ ਮੈਡੀਕਲ ਫੈਸਿਲਿਟੀ ਦਾ ਸਵਾਲ ਆ ਉਹ ਸਾਰੇ ਬੰਦੋਬਸਤ ਜਿਹੜੇ ਆ ਅਸੀਂ ਪੰਜਾਬ ਸਰਕਾਰ ਵੱਲੋਂ ਵਿਭਾਗ ਫੂਡ ਸਪਲਾਈ ਵੱਲੋਂ ਕਰ ਦਿੱਤੇ ਆ ਸੋ ਇਸ ਤੋਂ ਇਲਾਵਾ 700 ਮੰਡੀਆਂ ਜਿਹੜੀਆਂ ਕੱਚੀਆਂ ਮੰਡੀਆਂ ਨੇ ਆਰਜੀ ਮੰਡੀਆਂ ਜਿਨ੍ਹਾਂ ਨੂੰ ਲੋਡ ਪੈਣ ਦੇ ਉੱਤੇ ਕਿਤੇ ਗਲਟ ਆ ਜਾਵੇ ਤਾਂ ਉਹ ਵੀ ਅਸੀਂ ਲਗਭਗ ਸਾਰੀਆਂ ਤਿਆਰ ਕਰ ਲੀਆਂ ਨੇ ਸੋ ਮੈਂ ਪੰਜਾਬ ਦੇ ਕਿਸਾਨ ਵੀਰਾਂ ਨੂੰ ਜਿੱਥੇ ਮੁਬਾਰਕਬਾਦ ਦੇ ਰਿਹਾ ਉਹਨਾਂ ਦੀ ਫਸਲ ਤਿਆਰ ਹੈ ਕੋਈ ਇਸ ਫਸਲ ਦੇ ਨਾਲ ਉਹਨਾਂ ਦੇ ਜੀਵਨ ਦੇ ਸਾਰੇ ਮਸਲੇ ਜੁੜੇ ਆ ਸੋ ਨਾਲ ਦੀ ਨਾਲ ਮੈਂ ਉਹਨਾਂ ਨੂੰ ਜੀ ਆਇਆਂ ਕਹਿੰਨਾ ਕਿ ਅਸੀਂ ਤੁਹਾਡੀ ਆਮਦ ਦਾ ਇੰਤਜ਼ਾਰ ਕਰ ਰਹੇ ਹਾਂ ਔਰ ਜਿਸ ਤਰ੍ਹਾਂ ਮਾਰਚੂ ਦੇ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਰਜੀ ਦਾ ਸੰਦੇਸ਼ ਹੈ ਕਿ 24 ਘੰਟਿਆਂ ਦੇ ਵਿੱਚ ਵਿੱਚ ਕਿਸਾਨ ਦੀ ਖਰੀਦੀ ਹੋਈ ਫਸਲ ਦਾ ਜਿਹੜਾ ਉਹ ਪੈਸਾ ਜਿਹੜੀ ਬਣਦੀ ਉਹਦੀ ਐਮਐਸਪੀ ਉਹਦੇ ਮੁਤਾਬਕ ਉਹਨਾਂ ਦੇ ਖਾਤਿਆਂ 'ਚ ਪਾ ਦਿੱਤਾ ਜਾਵੇਗਾ ਸੋ ਨਾਲ ਦੀ ਨਾਲ ਅਸੀਂ ਪੰਜਾਬ ਦੇ ਅੰਦਰ ਚੇਅਰਮੈਨ ਬਿਜਲੀ ਬੋਰਡ ਨੂੰ ਵੀ ਮਤਲਬ ਚਿੱਠੀਆਂ ਲਿਖ ਦਿੱਤੀਆਂ ਨੇ ਡੀਜੀਪੀ ਪੰਜਾਬ ਨੂੰ ਵੀ ਲਾਂਡ ਐਂਡ ਆਰਡਰ ਦੀ ਸਿੱਧੀ ਪੰਜਾਬ ਦੇ ਕਿਸਾਨ ਦਾ ਅਨਾਜ ਪੰਜਾਬ ਦੀਆਂ ਮੰਡੀਆਂ ਚ ਵਿਕੇ ਕੋਈ ਵਾਰੂ ਮੂਵਮੈਂਟ ਨਾ ਹੋਵੇ ਸਾਰੇ ਡਿਊਟੀ ਕਮਿਸ਼ਨਰਜ਼ ਨੂੰ ਇਹ ਮੈਸੇਜ ਆ ਦਿੱਤਾ ਗਿਆ ਚਿੱਠੀਆਂ ਦੇ ਰੂਪ ਦੇ ਵਿੱਚ ਸੋ ਅਸੀਂ ਪੂਰੀ ਤਿਆਰੀ ਦੇ ਵਿੱਚ ਆ ਸੋ ਫਿਰ ਦੁਬਾਰਾ ਤੁਹਾਨੂੰ ਸਭ ਨੂੰ ਜੀ ਆਇਆਂ ਨੂੰ ਮੈਂ ਕਿਸਾਨ ਵੀਰਾਂ ਨੂੰ ਜਰੂਰ ਚੇਚੇ ਦੌਰ ਤੇ ਕਹਾਂਗਾ ਕਿ ਕਿਸੇ ਵੀ ਤਰ੍ਹਾਂ ਦੀ ਕੋ ਮੰਨ ਦੇ ਅੰਦਰ ਜਿਹੜਾ ਤੋਖਲਾ ਨਾ ਰੱਖਿਆ ਜਾਵੇ ਤੁਹਾਡੀ ਪਾਲੀ ਹੋਈ ਫਸਲ ਦਾ ਕੱਲਾ-ਕੱਲਾ ਦਾਣਾ ਪੰਜਾਬ ਦੀਆਂ ਮੰਡੀਆਂ ਚ ਚੁੱਕਾਂਗੇ ਮਾਨਯੋਗ ਮੁੱਖ ਮੰਤਰੀ ਜੀ ਦਾ ਇਹadesh ਵੀ ਹੈ ਜੋ ਅਸੀਂ ਉਸ ਦੇਸ਼ ਦੀ ਪਾਲਣਾ ਦੇ ਲਈ ਸਾਰਾ ਜਿਹੜਾ ਸਾਡਾ ਅਮਲਾ ਫੈਲਾਇਆ ਸਾਰਾ ਸਾਡਾ ਜਿਹੜਾ ਮੈਕੈਨਿਜ਼ਮ ਹੈ ਉਹ ਪੂਰੀ ਤਰ੍ਹਾਂ ਤਿਆਰ ਹੈਗਾ ਆ ਤੁਹਾਨੂੰ ਜੀ ਆਇਆਂ ਨੂੰ ਇਸ ਸੀਜ਼ਨ ਆ ਬੀੜ ਦੀ ਪ੍ਰਿਕੋਰਮੈਂਟ ਨਾਲ ਜੁੜੇ ਸਾਰੀਆਂ ਫੈਕਲਟੀਆਂ ਦੇ ਲਈ ਚੰਗਾ ਰਹੇ ਇਹ ਮੇਰੀਆਂ ਦੁਆਵਾਂ ਮੇਰੀਆਂ ਉਮੀਦਾਂ ਨੇ ਧੰਨਵਾਦ ਸਾਰਿਆਂ ਨੂੰ ਇਸ ਸੀਜ਼ਨ ਨੂੰ ਲੈ ਕੇ ਅਸੀਂ ਸਾਰੇ ਪ੍ਰਵਾਂਜ ਜਿਹੜੇ ਆ ਤੁਹਾਡੇ ਨੇ ਮੁਕੰਮਲ ਕਰ ਲਿਆ